ਹਾਂਜੀ, ਕੱਲ ਰਣਜੀਤ ਕੌਰ ਪਤਨੀ ਪਰਮਜੀਤ ਸਿੰਘ ਵਾਸੀ ਪੱਤੋਂ ਥਾਣਾ ਬਡਾਲੀ ਵਾਲਾ ਸਿੰਘ ਨੇ ਐਸਐਚਓ ਬਡਾਲੀ ਵਾਲਾ ਸਿੰਘ ਕੋਲ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਪਰਸੋਂ ਰਾਤ ਉਸਦੇ ਲੜਕੇ ਵਰਿੰਦਰਪ੍ਰੀਤ ਨੇ ਉਸਦੇ ਪਤੀ ਨਾਲ ਲੜਾਈ ਝਗੜਾ ਕੀਤਾ ਸੀਗਾ ਤੇ ਉਸਦੇ ਕੈਂਚੀ ਦਾ ਵਾਰ ਕੀਤੇ ਸੀ ਤੇ ਉਹਨੂੰ ਹਸਪਤਾਲ ਲਿਜਾਂਦੇ ਹੋਏ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਲੜਾਈ ਝਗੜੇ ਦਾ ਕਾਰਨ ਕੀ ਸੀ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਇਹ ਵਰਿੰਦਰਪ੍ਰੀਤ ਦਾ ਜਨਮ ਦਿਨ ਸੀ। ਇਹ ਆਪਣੇ ਪਿਤਾ ਤੋਂ ਪੰਜ ਹਜ਼ਾਰ ਰੁਪਏ ਮੰਗਦਾ ਸੀ, ਉਹ ਉਹਨੂੰ ਜਨਮ ਦਿਨ ਮਨਾਉਣ ਲਈ ਇੱਕ ਹਜ਼ਾਰ ਦਿੰਦਾ ਸੀ। ਇਸੇ ਕਰਕੇ ਇਹਨਾਂ ਦਾ ਝਗੜਾ ਹੋਇਆ ਸੀ।
ਤੇ ਕਿਹਨਾਂ ਵਾਰ ਕਰਕੇ ਇਹਦਾ ਕਤਲ ਕੀਤਾ?
ਇਹਦੇ ਲੋਹੇ ਦੀ ਕੈਂਚੀ ਨਾਲ ਵਾਰ ਕਰਕੇ ਉਹਦਾ ਕਤਲ ਕੀਤਾ ਜੀ।
ਤੇ ਹੁਣ ਜਿਹੜਾ ਗ੍ਰਿਫਤਾਰ ਕੀਤਾ, ਕੀ ਨਾਮ ਹੈ, ਕਿੰਨੇ ਸਾਲ ਦਾ ਹੈ?
ਹਾਂਜੀ, ਕੱਲ੍ਹ ਹੀ ਫਿਰ ਐਸਐਚਓ ਬਡਾਲੀ ਵਾਲਾ ਸਿੰਘ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਕਰਤੀ ਸੀ ਤੇ ਕੱਲ੍ਹ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ।
ਕੀ ਨਾਮ ਹੈ ਉਸਦਾ?
ਵਰਿੰਦਰਪ੍ਰੀਤ ਜੀ।
ਇਹ ਬੈਕਗ੍ਰਾਉਂਡ ਕੀ ਹੈ, ਕੀ ਕਰਦਾ ਕੀ ਸੀ ਵਰਿੰਦਰਪ੍ਰੀਤ?
ਇਹ ਅ, ਆਪਣੇ ਘਰ 'ਚ ਹੀ ਕੰਮ ਕਾਰ ਕਰਦੇ ਨੇ ਜੀ, ਪਸ਼ੂ ਵਗੈਰਾ ਰੱਖੇ ਹੋਏ ਨੇ।
ਕੁਝ ਪਹਿਲਾਂ ਤਾਂ ਨਹੀਂ ਮਾਮਲਾ ਇੱਥੇ ਕੋਈ ਦਰਜ ਕਿਸੇ ਤਰ੍ਹਾਂ ਦਾ?
ਤੇ ਫਿਲਹਾਲ ਤਫਤੀਸ਼ 'ਚ ਨਹੀਂ ਗੱਲ ਸਾਹਮਣੇ ਆਈ ਕੋਈ। ਹਾਂਜੀ, ਕੱਲ ਰਣਜੀਤ ਕੌਰ ਪਤਨੀ ਪਰਮਜੀਤ ਸਿੰਘ ਵਾਸੀ ਪੱਤੋਂ ਥਾਣਾ ਬਡਾਲੀ ਵਾਲਾ ਸਿੰਘ ਨੇ ਐਸਐਚਓ ਬਡਾਲੀ ਵਾਲਾ ਸਿੰਘ ਕੋਲ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਪਰਸੋਂ ਰਾਤ ਉਸਦੇ ਲੜਕੇ ਵਰਿੰਦਰਪ੍ਰੀਤ ਨੇ ਉਸਦੇ ਪਤੀ ਨਾਲ ਲੜਾਈ ਝਗੜਾ ਕੀਤਾ ਸੀਗਾ ਤੇ ਉਸਦੇ ਕੈਂਚੀ ਦਾ ਵਾਰ ਕੀਤੇ ਸੀ ਤੇ ਉਹਨੂੰ ਹਸਪਤਾਲ ਲਿਜਾਂਦੇ ਹੋਏ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਲੜਾਈ ਝਗੜੇ ਦਾ ਕਾਰਨ ਕੀ ਸੀ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਇਹ ਵਰਿੰਦਰਪ੍ਰੀਤ ਦਾ ਜਨਮ ਦਿਨ ਸੀ। ਇਹ ਆਪਣੇ ਪਿਤਾ ਤੋਂ ਪੰਜ ਹਜ਼ਾਰ ਰੁਪਏ ਮੰਗਦਾ ਸੀ, ਉਹ ਉਹਨੂੰ ਜਨਮ ਦਿਨ ਮਨਾਉਣ ਲਈ ਇੱਕ ਹਜ਼ਾਰ ਦਿੰਦਾ ਸੀ। ਇਸੇ ਕਰਕੇ ਇਹਨਾਂ ਦਾ ਝਗੜਾ ਹੋਇਆ ਸੀ।
ਤੇ ਕਿਹਨਾਂ ਵਾਰ ਕਰਕੇ ਇਹਦਾ ਕਤਲ ਕੀਤਾ?
ਇਹਦੇ ਲੋਹੇ ਦੀ ਕੈਂਚੀ ਨਾਲ ਵਾਰ ਕਰਕੇ ਉਹਦਾ ਕਤਲ ਕੀਤਾ ਜੀ।
ਤੇ ਹੁਣ ਜਿਹੜਾ ਗ੍ਰਿਫਤਾਰ ਕੀਤਾ, ਕੀ ਨਾਮ ਹੈ, ਕਿੰਨੇ ਸਾਲ ਦਾ ਹੈ?
ਹਾਂਜੀ, ਕੱਲ੍ਹ ਹੀ ਫਿਰ ਐਸਐਚਓ ਬਡਾਲੀ ਵਾਲਾ ਸਿੰਘ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਕਰਤੀ ਸੀ ਤੇ ਕੱਲ੍ਹ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ।
ਕੀ ਨਾਮ ਹੈ ਉਸਦਾ?
ਵਰਿੰਦਰਪ੍ਰੀਤ ਜੀ।
ਇਹ ਬੈਕਗ੍ਰਾਉਂਡ ਕੀ ਹੈ, ਕੀ ਕਰਦਾ ਕੀ ਸੀ ਵਰਿੰਦਰਪ੍ਰੀਤ?
ਇਹ ਅ, ਆਪਣੇ ਘਰ 'ਚ ਹੀ ਕੰਮ ਕਾਰ ਕਰਦੇ ਨੇ ਜੀ, ਪਸ਼ੂ ਵਗੈਰਾ ਰੱਖੇ ਹੋਏ ਨੇ।
ਕੁਝ ਪਹਿਲਾਂ ਤਾਂ ਨਹੀਂ ਮਾਮਲਾ ਇੱਥੇ ਕੋਈ ਦਰਜ ਕਿਸੇ ਤਰ੍ਹਾਂ ਦਾ?
ਤੇ ਫਿਲਹਾਲ ਤਫਤੀਸ਼ 'ਚ ਨਹੀਂ ਗੱਲ ਸਾਹਮਣੇ ਆਈ ਕੋਈ। ਹਾਂਜੀ, ਕੱਲ ਰਣਜੀਤ ਕੌਰ ਪਤਨੀ ਪਰਮਜੀਤ ਸਿੰਘ ਵਾਸੀ ਪੱਤੋਂ ਥਾਣਾ ਬਡਾਲੀ ਵਾਲਾ ਸਿੰਘ ਨੇ ਐਸਐਚਓ ਬਡਾਲੀ ਵਾਲਾ ਸਿੰਘ ਕੋਲ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਪਰਸੋਂ ਰਾਤ ਉਸਦੇ ਲੜਕੇ ਵਰਿੰਦਰਪ੍ਰੀਤ ਨੇ ਉਸਦੇ ਪਤੀ ਨਾਲ ਲੜਾਈ ਝਗੜਾ ਕੀਤਾ ਸੀਗਾ ਤੇ ਉਸਦੇ ਕੈਂਚੀ ਦਾ ਵਾਰ ਕੀਤੇ ਸੀ ਤੇ ਉਹਨੂੰ ਹਸਪਤਾਲ ਲਿਜਾਂਦੇ ਹੋਏ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਲੜਾਈ ਝਗੜੇ ਦਾ ਕਾਰਨ ਕੀ ਸੀ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਇਹ ਵਰਿੰਦਰਪ੍ਰੀਤ ਦਾ ਜਨਮ ਦਿਨ ਸੀ।
ਇਹ ਆਪਣੇ ਪਿਤਾ ਤੋਂ ਪੰਜ ਹਜ਼ਾਰ ਰੁਪਏ ਮੰਗਦਾ ਸੀ, ਉਹ ਉਹਨੂੰ ਜਨਮ ਦਿਨ ਮਨਾਉਣ ਲਈ ਇੱਕ ਹਜ਼ਾਰ ਦਿੰਦਾ ਸੀ। ਇਸੇ ਕਰਕੇ ਇਹਨਾਂ ਦਾ ਝਗੜਾ ਹੋਇਆ ਸੀ।
ਤੇ ਕਿਹਨਾਂ ਵਾਰ ਕਰਕੇ ਇਹਦਾ ਕਤਲ ਕੀਤਾ?
ਇਹਦੇ ਲੋਹੇ ਦੀ ਕੈਂਚੀ ਨਾਲ ਵਾਰ ਕਰਕੇ ਇਹਦਾ ਕਤਲ ਕੀਤਾ ਜੀ।
ਤੇ ਹੁਣ ਜਿਹੜਾ ਗ੍ਰਿਫਤਾਰ ਕੀਤਾ, ਕੀ ਨਾਮ ਹੈ, ਕਿੰਨੇ ਸਾਲ ਦਾ ਹੈ?
ਹਾਂਜੀ, ਕੱਲ੍ਹ ਹੀ ਫਿਰ ਐਸਐਚਓ ਬਡਾਲੀ ਆਲਾ ਸਿੰਘ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਕਰਤੀ ਸੀ ਤੇ ਕੱਲ੍ਹ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ।
ਕੀ ਨਾਮ ਹੈ ਉਸਦਾ?
ਵਰਿੰਦਰਪ੍ਰੀਤ ਜੀ।
ਇਹ ਬੈਕਗ੍ਰਾਉਂਡ ਕੀ ਹੈ, ਕੀ ਕਰਦਾ ਕੀ ਸੀ ਵਰਿੰਦਰਪ੍ਰੀਤ?
ਇਹ ਅ, ਆਪਣੇ ਘਰ 'ਚ ਹੀ ਕੰਮ ਕਾਰ ਕਰਦੇ ਨੇ ਜੀ, ਪਸ਼ੂ ਵਗੈਰਾ ਰੱਖੇ ਹੋਏ ਨੇ।
ਕੁਝ ਪਹਿਲਾਂ ਤਾਂ ਨਹੀਂ ਮਾਮਲਾ ਇੱਥੇ ਕੋਈ ਦਰਜ ਕਿਸੇ ਤਰ੍ਹਾਂ ਦਾ?
ਤੇ ਫਿਲਹਾਲ ਤਫਤੀਸ਼ 'ਚ ਨਹੀਂ ਗੱਲ ਸਾਹਮਣੇ ਆਈ ਕੋਈ।